ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹੜੀ ਤਨਖਾਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲਗਾਈ ਗਈ ਸੀ, ਕੱਲ੍ਹ ਉਹਦਾ 10ਵਾਂ ਤੇ ਆਖਰੀ ਦਿਨ। ਸਾਰੀ ਲੀਡਰਸ਼ਿਪ ਨੇ ਪ੍ਰਧਾਨ ਸਾਹਿਬ ਦੇ ਨਾਲ ਜਿਨ੍ਹਾਂ ਨੂੰ ਤਨਖਾਹ ਲੱਗੀ ਸੀ ਉਹਨਾਂ ਵੀ ਸਾਰਿਆਂ ਨੇ, ਪਰ ਸਭ ਤੋਂ ਵੱਧ ਧੰਨਵਾਦ ਮੈਂ ਪਾਰਟੀ ਦੇ ਬਾਕੀ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਕਰਦਾ ਕਿ ਉਹਨਾਂ ਨੇ ਸਵੈ ਇੱਛਾ ਦੇ ਨਾਲ ਸਾਰੇ ਹੀ ਥਾਵਾਂ ਤੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਔਰ ਅੱਜ ਸ੍ਰੀ ਮੁਕਤਸਰ ਸਾਹਿਬ ਦੀ ਸ਼ਹੀਦਾਂ ਦੀ ਇਤਿਹਾਸਕ ਧਰਤੀ ਤੇ ਵੀ ਤੁਸੀਂ ਦੇਖਿਆ ਕਿ ਇੱਥੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਥਾਨਕ ਆਗੂ ਤੇ ਵਰਕਰ ਸਾਹਿਬਾਨ ਉਹਨਾਂ ਨੇ ਵੀ ਹਾਜ਼ਰੀ ਭਰੀ। ਸੋ ਮੇਰੀ ਅਰਦਾਸ ਹੈ ਪਰਮਾਤਮਾ ਸਾਰਿਆਂ ਦੀ ਸੇਵਾ ਪ੍ਰਵਾਨ ਕਰੇ। ਪਰਸੋਂ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕੜਾਹ ਪ੍ਰਸ਼ਾਦ ਕਰਾ ਕੇ ਤੇ ਸਾਡੀ ਜਿਹੜੀ ਸੇਵਾ ਉਹ ਮੁਕੰਮਲ ਹੋਏਗੀ। ਗੁਰੂ ਮਹਾਰਾਜ ਸਾਡੀ ਸੇਵਾ ਨੂੰ ਪ੍ਰਵਾਨ ਕਰਨ ਔਰ ਪੰਥ ਨੂੰ, ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹ ਸਾਡੀ ਸਾਰਿਆਂ ਦੀ ਰਲ ਕੇ ਅਰਦਾਸ।
ਕੱਲ੍ਹ ਜਿਹੜੀ ਅਰਦਾਸ ਸਭ ਤੋਂ ਵੱਧ ਅਰਦਾਸ ਹੋਈ, ਅਰਦਾਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਅਗਲਾ ਏਜੰਡਾ ਕੀ ਹੋਵੇਗਾ?
ਦੇਖੋ, ਉਹ ਤੇ ਹੈ ਕਿ ਹਾਲੇ ਅਸੀਂ ਪਹਿਲ ਦਿੱਤੀ ਹੈ ਜਿਹੜੀ ਧਾਰਮਿਕ ਸੇਵਾ ਨੂੰ, ਔਰ ਜਿੰਨੇ ਦਿਨ ਧਾਰਮਿਕ ਸੇਵਾ ਚੱਲਦੀ ਹੈ, ਪਹਿਲਾਂ ਧਾਰਮਿਕ ਸੇਵਾ ਪੂਰੀ ਹੋਏਗੀ, ਫਿਰ ਉਸ ਤੋਂ ਬਾਅਦ ਪਾਰਟੀ ਦੀਆਂ ਮੀਟਿੰਗਾਂ ਹੋਣਗੀਆਂ। ਤੇ ਨੈਚੁਰਲੀ ਇਸ ਵੇਲੇ ਬਹੁਤ ਵੱਡੇ ਕੰਮ ਜਿਹੜੇ ਆ ਨਾਲ ਨਾਲ ਸ਼ੁਰੂ ਹੋ ਗਏ। ਇੱਕ ਤਾਂ ਕਾਰਪੋਰੇਸ਼ਨ ਚੋਣਾਂ ਦਾ, ਉਹਦੇ ਅਸੀਂ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਅਬਜ਼ਰਵਰ ਲਾ ਕੇ ਤੇ ਕੈਂਡੀਡੇਟਾਂ ਦੀਆਂ ਲਿਸਟਾਂ ਜਾਰੀ ਹੋ ਰਹੀਆਂ। ਥੋੜ੍ਹੀ ਦੇਰ ਪਹਿਲਾਂ ਹੀ ਲੁਧਿਆਣੇ 65 ਕੈਂਡੀਡੇਟ ਅਨਾਉਂਸ ਕੀਤੇ ਆ, ਬਾਕੀ ਰਾਤ ਨੂੰ ਕੀਤੇ ਜਾਣਗੇ, ਕਿਉਂਕਿ ਸੂਬੇ ਦੀ ਸਰਕਾਰ ਨੇ ਵੀ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਡੇਟਾਂ ਜਿਸ ਹਿਸਾਬ ਨਾਲ ਫਿਕਸ ਕੀਤੀਆਂ ਤੇ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਆ ਉਹ ਇਸ ਵੇਲੇ ਇਸ ਕੰਮ 'ਚ ਲੱਗੀ ਹੋਈ ਹੈ, ਸੇਵਾ ਦੇ 'ਚ। ਤੇ ਉੱਧਰੋਂ ਉਹਨਾਂ ਨੇ ਫਟਾਫਟ ਬੜੀ ਕਾਹਲੀ ਦੇ ਵਿੱਚ ਨੋਮੀਨੇਸ਼ਨ ਦਾ ਕੰਮ ਸ਼ੁਰੂ ਕਰਾਤਾ। ਔਰ ਦੁੱਖ ਇਸ ਗੱਲ ਦਾ ਹੈ ਕਿ ਚਲੋ ਇਲੈਕਸ਼ਨ ਤਾਂ ਲੜਨੀ ਹੈ, ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਹੈ, ਤੁਸੀਂ ਸਾਰੇ ਪੱਤਰਕਾਰ ਇਸ ਧਰਤੀ ਨਾਲ ਸੰਬੰਧਿਤ ਹੋ, ਜਿਹੜੀ ਮੁਕਤਸਰ ਸਾਹਿਬ। ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ 21 ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਤੇ ਸ਼ਹੀਦਾਂ ਦੀ ਜਿਹੜੀ ਸਾਲਾਨਾ ਜਿਹੜਾ ਸਮਾਗਮ ਹੁੰਦਾ, ਸ਼ਹੀਦੀ ਸਮਾਗਮ, ਉਹ ਹੈ।
ਹੁਣ ਪੰਜਾਬ ਦੀ ਸਾਡੀ ਧਰਤੀ ਹੋਵੇ ਤੇ ਐਡੇ ਵੱਡੇ ਸਾਕੇ ਉਸ ਧਰਤੀ ਦੇ ਉੱਤੇ ਵਾਪਰੇ ਹੋਣ ਤੇ ਇਲੈਕਸ਼ਨ ਉਸ ਡੇਟ ਤੇ ਕਰਵਾ ਕੇ ਤੇ ਸਾਡੀ ਜਿਹੜੀ ਹੈ ਛਾਤੀ ਦੇ ਉੱਤੇ ਮੂੰਗ ਦਲੀ ਜਾ ਰਹੀ ਹੈ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਕਿਹਾ ਸੀ ਕਿ ਇਹ ਤਰੀਕਾਂ ਅੱਗੇ ਪਿੱਛੇ ਕੀਤੀਆਂ ਜਾ। ਆਹ ਥੋੜ੍ਹੇ ਦਿਨ ਪਹਿਲਾਂ ਬਾਈ ਇਲੈਕਸ਼ਨ ਹੋਈਆਂ, ਉਹਦੇ ਨਾਲ ਮਹਾਰਾਸ਼ਟਰ ਦੀ, ਛੱਤੀਸਗੜ੍ਹ ਦੀ ਇਲੈਕਸ਼ਨ ਸੀ ਤੇ ਤੁਹਾਡੇ ਸਾਹਮਣੇ ਆ ਕਿ ਕਿਸੇ ਗੱਲ ਦੇ ਉੱਤੇ ਇਤਰਾਜ਼ ਉੱਠਿਆ ਸੀ ਤੇ ਇਲੈਕਸ਼ਨ ਕਮਿਸ਼ਨ ਦੇਸ਼ ਦੇ ਨੇ ਇੱਕ ਹਫ਼ਤਾ ਚੱਲਦੀ ਚੋਣ ਅੱਗੇ ਪਾ ਦਿੱਤੀ ਤੇ ਲੋਕਾਂ ਦੀਆਂ ਭਾਵਨਾ ਹੁੰਦੀਆਂ। ਤੇ ਇੱਥੇ ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਧਰਤੀ ਦਾ ਐਡਾ ਵੱਡਾ ਲਾਮਿਸਾਲ ਸ਼ਹਾਦਤਾਂ ਦਾ ਇਤਿਹਾਸ ਹੈ, ਪਹਿਲਾਂ ਤੁਸੀਂ 2 ਸਾਲ ਚੋਣਾਂ ਨਹੀਂ ਕਰਾਈਆਂ ਤੇ ਹੁਣ ਇੱਕ ਹਫ਼ਤੇ ਨਾਲ ਇੱਥੇ ਕੀ ਫਰਕ ਪੈਣ ਲੱਗਿਆ? ਇਹ ਜਿਹੜੇ ਦਿਨ ਹੁੰਦੇ ਆ ਸਾਡੇ ਵਾਸਤੇ ਬੜੇ ਵੱਡੇ ਬੈਰਾਗ ਦੇ ਦਿਨ ਹੁੰਦੇ। ਇਹ ਸਾਰਾ ਸ਼ਹੀਦੀ ਪੰਦਰਵਾੜਾ ਸਾਡੇ ਖਾਸ ਕਰਕੇ ਜਿਹੜਾ ਅਨੰਦਪੁਰ ਸਾਹਿਬ ਦਾ, ਰੋਪੜ ਦਾ, ਚਮਕੌਰ ਸਾਹਿਬ ਦਾ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਉੱਥੇ ਦੇ ਜਿਹੜੇ ਪੁਰਾਣੇ ਬਜ਼ੁਰਗ ਜਿਹੜੇ ਵਿਰਾਸਤ ਦੇ ਨਾਲ ਜੁੜੇ ਹੋਏ ਆ, ਉਹ ਇਹਨਾਂ ਦਿਨਾਂ 'ਚ ਥੱਲੇ ਜ਼ਮੀਨ 'ਤੇ ਸੌਂਦੇ ਆ। ਉੱਥੇ ਮਾਤਾਵਾਂ ਪੁਰਾਣੀਆਂ ਬਜ਼ੁਰਗ ਇੰਨੀ ਗੰਭੀਰਤਾ ਨਾਲ ਲੈਂਦੀਆਂ ਕਿ ਮੇਰੇ ਇੱਕ ਪੱਤਰਕਾਰ ਸੀ ਸਾਡੇ ਚਮਕੌਰ ਸਾਹਿਬ ਤੋਂ, ਮੈਨੂੰ ਕਹਿੰਦੇ ਕਿ ਸਾਡੀ ਮਾਤਾ ਦਾਲ ਨੂੰ ਤੜਕਾ ਵੀ ਨਹੀਂ ਲਾਉਂਦੀ ਇਹਨਾਂ ਦਿਨਾਂ 'ਚ। ਇਹਨਾਂ ਦਿਨਾਂ ਨੂੰ ਇੰਨਾ ਪੁਰਾਣੇ ਬਜ਼ੁਰਗ ਗੰਭੀਰਤਾ ਨਾਲ ਲੈਂਦੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੋਲਿੰਗ ਦਾ ਦਿਨ ਹੀ ਉਹ ਰੱਖਿਆ। ਹੁਣ ਲੱਖਾਂ ਦੀ ਗਿਣਤੀ 'ਚ ਲੋਕੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾਂ ਸ਼ਹੀਦੀ ਸਥਾਨਾਂ 'ਤੇ ਜਾਂਦੇ ਆ ਤੇ ਤੁਹਾਨੂੰ ਹੋਰ ਨਹੀਂ ਕੋਈ ਡੇਟ ਲੱਭਦੀ, ਤੁਸੀਂ ਹਫ਼ਤਾ 10 ਦਿਨ ਨੂੰ ਐਡਜਸਟ ਕਰ ਲੈਂਦੇ। ਇਸ ਕਰਕੇ ਜਦੋਂ ਸਰਕਾਰਾਂ ਨੂੰ ਭਾਵਨਾਵਾਂ ਦੀ ਕਦਰ ਨਾ ਹੋਵੇ ਤਾਂ ਫਿਰ ਬੜਾ ਦੁੱਖ ਲੱਗਦਾ। ਇਸ ਕਰਕੇ ਉਹ ਵੀ ਇੱਕ ਨਾਲ ਕੰਮ ਸ਼ੁਰੂ ਹੋ ਗਿਆ। ਉਧਰ ਹਰਿਆਣਾ ਦੇ ਵਿੱਚ ਵੀ ਜਿਹੜੀ ਹੈ ਵੱਖਰੀ ਕਮੇਟੀ ਦਾ, ਕਿਉਂਕਿ 3 ਸਾਲਾਂ ਤੋਂ ਤਾਂ ਸਰਕਾਰੀ ਕਮੇਟੀ ਹੀ ਚੱਲੀ ਜਾਂਦੀ ਹੈ, ਔਰ ਉਹ ਵੀ ਮੈਂ ਸਮਝਦਾ ਇੱਕ ਸਿੱਖ ਕੌਮ ਨਾਲ ਬੜਾ ਵੱਡਾ ਜਿਹੜਾ ਧੱਕਾ। ਦੇਖੋ, 1925 ਦਾ ਗੁਰਦੁਆਰਾ ਐਕਟ ਹਾਲੇ ਤੱਕ ਇੰਟੈਕਟ ਹੈ, ਉਹਦੇ 'ਚ ਪਾਰਲੀਮੈਂਟ ਨੇ ਕਿਸੇ ਤਰ੍ਹਾਂ ਦੀ ਕੋਈ ਅਮੈਂਡਮੈਂਟ ਨਹੀਂ ਕੀਤੀ ਤੇ ਤੁਸੀਂ ਨਵੀਂ ਵੱਖਰੀ ਕਮੇਟੀ ਬਣਾ ਕੇ ਤੇ ਗੁਰਦੁਆਰੇ ਤੇ ਨਜਾਇਜ਼ ਕਬਜ਼ੇ ਕਰਾਈ ਜਾਂਦੇ। ਜੇ ਤਾਂ ਇੱਕ ਵੀ ਕੋਈ ਚੇਂਜ ਜਿਹੜੀ ਹੈ ਉੱਤੇ ਉਹਦੇ ਵਿੱਚ ਹੋਈ ਹੈ ਵੀ ਜਿਹੜੀ ਆਲ ਇੰਡੀਆ ਜਾਂ ਜਿਹੜਾ ਸਿੱਖ ਗੁਰਦੁਆਰਾ ਐਕਟ 1925 ਦਾ, ਤੇ ਫਿਰ ਕਿਹੜੇ ਹਿਸਾਬ ਨਾਲ ਤੁਸੀਂ ਇਹਦੀ ਇਲੈਕਸ਼ਨ ਕਰਾ ਕੇ, ਸਾਡਾ ਤਾਂ ਇਤਰਾਜ਼ ਸੀ ਜਦੋਂ ਵੋਟਾਂ ਬਣੀਆਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਉਸੇ ਤਰੀਕੇ ਹੀ ਜਿਹੜੀਆਂ ਹਰਿਆਣੇ 'ਚ ਵੀ ਬਣਨੀਆਂ ਚਾਹੀਦੀਆਂ, ਕਿਉਂਕਿ ਜਦੋਂ ਐਕਟ ਦੇ ਵਿੱਚ ਕੋਈ ਤਬਦੀਲੀ ਨਹੀਂ ਤੇ ਫਿਰ ਆਪਣੇ ਆਪ ਕਮਿਸ਼ਨਾਂ ਦੇ ਲੈਵਲ ਦੇ ਉੱਤੇ ਇਹ ਜਿਹੜੇ ਅਧਿਕਾਰ ਕਿੱਦਾਂ ਟ੍ਰਾਂਸਫਰ ਕੀਤੇ ਜਾ ਸਕਦੇ?
ਇਸ ਲਈ ਉਹ ਵੀ ਇੱਕ ਬੜਾ ਵੱਡਾ ਧੱਕਾ। ਪਰ ਕੋਸ਼ਿਸ਼ ਕਰ ਰਹੇ ਆ ਸਾਰੇ ਕਿ ਇਹਦੇ ਨਾਲ ਜੋੜ ਕੇ ਇਸ ਮੌਕੇ ਦੇ ਉੱਤੇ ਸਾਰੀਆਂ ਚੀਜ਼ਾਂ ਕਾਹਲੀ ਕਾਹਲੀ ਕਰੇ। ਕੋਈ ਨਹੀਂ, ਗੁਰੂ ਮਹਾਰਾਜ ਅਕਾਲੀ ਦਲ ਦੇ ਉੱਤੇ ਆਪਣਾ ਹੱਥ ਰੱਖੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਇੱਥੇ ਜਿਹੜਾ ਵੀ ਨੀਵਾਂ ਹੋ ਕੇ ਗਿਆ, ਉਹਨੂੰ ਹਮੇਸ਼ਾ ਗੁਰੂ ਨੇ ਝੋਲੀਆਂ ਭਰ ਕੇ ਤੇ ਭੇਜਿਆ। ਇਸ ਕਰਕੇ ਉਸ ਤੋਂ ਬਾਅਦ ਸਾਰੇ ਹੀ ਇਹ ਰੁਝੇਵੇਂ ਜਿਹੜੇ ਆ, ਇਹ ਲਗਾਤਾਰ ਚੱਲਦੇ ਰਹੇ।
ਪਿਛਲੇ ਦਿਨ ਜੋ ਘਟਨਾ ਹੋਈ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੂਰੇ ਵਾਰਡ ਤੋਂ ਜਿਹੜੇ ਆ ਸਿੱਖ ਸੰਗਤਾਂ ਜਿਹੜੀਆਂ ਉੱਥੇ ਆਉਂਦੀਆਂ ਤੇ ਉੱਥੇ ਅਜਿਹੀ ਘਟਨਾ ਹੋਈ।
ਦੇਖੋ, ਗੱਲ ਇਹ ਹੈ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਾਵਨ ਤੇ ਜਿਹੜਾ ਉੱਥੇ 24 ਘੰਟੇ ਜਿਹੜਾ ਸਪਿਰਚੁਅਲ ਵਾਤਾਵਰਨ ਹੈ ਰੂਹਾਨੀਅਤ ਦਾ, ਉਸ ਵਾਤਾਵਰਨ ਨੂੰ ਖਰਾਬ ਕਰਨਾ ਹੀ ਮੈਂ ਸਮਝਦਾ ਕਿ ਜਿਹੜਾ ਹੈਗਾ ਬਹੁਤ ਵੱਡਾ ਪਾਪ ਹੈ, ਘੋਰ ਪਾਪ ਹੈ। ਇਹ ਛੋਟੀ ਜਿਹੀ ਗੱਲ ਨਹੀਂ ਹੈ। ਉੱਥੇ ਤੁਸੀਂ ਜਦੋਂ ਨੀਚੇ ਉਤਰਦੇ ਹੋ, ਉੱਥੇ ਤੁਹਾਨੂੰ ਮਹਿਸੂਸ ਹੁੰਦਾ ਇੱਕ ਅਲੱਗ ਤਬਦੀਲੀ, ਜਿਹੜੇ 24 ਘੰਟੇ ਗੁਰਬਾਣੀ ਦਾ ਜੋ ਪ੍ਰਵਾਹ ਉੱਥੇ ਚੱਲਦਾ। ਤੇ ਉਸ ਮਾਹੌਲ 'ਚ ਜਿੱਥੇ ਜਿਹੜੀ ਆ ਸਾਰੀ ਦੁਨੀਆ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਲੋਕੀ ਜਿਹੜੇ ਆ ਉਹ ਉੱਥੇ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਉੱਥੇ ਆਉਂਦੇ ਆ, ਉਸ ਗੇਟ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਜਿਹੜੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਉੱਤੇ ਪਹਿਰੇ ਦਾ ਕੰਮ ਕਰਦੇ, ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਉਹ ਆਪਣੀ ਡਿਊਟੀ ਨਿਭਾ ਰਹੇ, ਸੇਵਾ ਨਿਭਾ ਰਹੇ, ਤੇ ਇਸ ਮੌਕੇ ਇਹ ਜਿਹੜਾ ਹਮਲਾ ਇਸ ਤਰ੍ਹਾਂ ਦਾ ਕਰਨਾ, ਉਹਦੇ ਨਾਲ ਜਿਹੜੇ ਸ਼ਰਧਾਲੂ ਨੇ ਦੁਨੀਆ ਭਰ ਦੇ ਵਿੱਚ ਬੈਠੇ ਕਰੋੜਾਂ ਦੀ ਗਿਣਤੀ 'ਚ ਨਾਨਕ ਨਾਮ ਲੇਵਾ, ਸਾਰਿਆਂ ਦੇ ਮਨ ਨੂੰ ਸੱਟ ਵੱਜੀ। ਔਰ ਵੱਡਾ ਦੁਖਦਾਈ ਪਹਿਲੂ ਇਹ ਹੈ ਕਿ ਸਰਕਾਰ ਉਹਦੇ ਵਿੱਚ ਉਹਦੀ ਮਿਲੀ ਭੁਗਤ ਪੂਰੀ ਸ਼ਾਮਲ ਹੋ ਰਹੀ ਹੈ। ਜੇ ਵਾੜ ਖੇਤ ਨੂੰ ਖਾਣ ਲੱਗ ਗਈ ਤੇ ਦੱਸੋ ਪੰਜਾਬ ਨੂੰ ਕਿੱਥੋਂ ਬਚਾਵਾਂ? ਆਸ ਤਾਂ ਇਹ ਕੀਤੀ ਜਾਂਦੀ ਹੁੰਦੀ ਹੈ ਕਿ ਐਡਾ ਵੱਡਾ ਹਮਲਾ ਹੋਵੇ ਤੇ ਉੱਥੇ ਮੁੱਖ ਮੰਤਰੀ ਆਪ ਜਾਏਗਾ ਦੇਖਣ ਵਾਸਤੇ ਕਿ ਕਿਸ ਤਰ੍ਹਾਂ ਹੋਇਆ, ਭਾਵੇਂ ਕੋਈ ਹੋਵੇ ਤੇ ਜ਼ਿੰਮੇਵਾਰੀ ਹੁੰਦੀ ਹੈ। ਉੱਥੇ ਪੁਲਿਸ ਦੇ ਹੈੱਡ ਉੱਥੇ ਆਪ ਪਹੁੰਚਣਗੇ। ਪਰ ਹੁੰਦਾ ਕੀ ਹੈ ਉਲਟਾ ਕਿ ਐਡੀ ਵੱਡੀ ਇਨਸੀਡੈਂਟ ਹੁੰਦੀ ਹੈ ਤੇ ਸਰਕਾਰ ਦੇ ਹੁਕਮਾਂ ਦੇ ਇੱਕ ਸਿੰਪਥੀ ਐਂਗਲ ਦੇ ਕੇ ਤੇ ਉਹਦਾ ਜਿਹੜੀ ਹੈ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਜਿਹੜਾ ਕਿ ਸਿੱਧਾ ਮੈਂ ਕਹਿ ਸਕਦਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਤੇ ਉਹ ਸਾਰਾ ਕੁਝ ਜਿਹੜਾ ਕੀਤਾ ਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਬਹੁਤ ਮਾੜੀ ਗੱਲ ਸੀ। ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ ਕਿ ਫਿਰ FIR ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤੀ। ਹੁਣ ਸਾਰਾ ਕੁਝ ਲਾਈਵ ਚੱਲਿਆ, ਕੋਈ ਇਹ ਨਹੀਂ ਵੀ ਕੋਈ ਕੁਦਰਤੀ ਉੱਥੇ ਲਾਈਵ ਹੋ ਰਿਹਾ ਸੀ, ਤੇ ਉਹਨੂੰ ਜਿਹੜੀ ਹੈ ਜਿਸ ਤਰੀਕੇ ਦਾ ਪੇਸ਼ਕਾਰੀ ਕੀਤੀ ਗਈ ਹੈ, ਕਮਾਲ ਹੀ ਹੈ ਨਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਇਸ ਕੱਦ ਦੇ ਬੰਦੇ ਨੂੰ ਤੁਸੀਂ ਇਨਸਾਫ ਨਹੀਂ ਦਿੰਦੇ FIR ਲਿਖਣ ਲੱਗਿਆ, ਤੇ ਆਮ ਲੋਕਾਂ ਨਾਲ ਕਿੰਨਾ ਧੱਕਾ ਹੁੰਦਾ, ਉਹ ਗੱਲ ਤਾਂ ਇਹ ਸੋਚਣਾ ਨਹੀਂ। ਜਿਹੜੀ ਗੱਲ ਦੁਨੀਆ 'ਚ ਸਾਰਿਆਂ ਦੇ ਸਾਹਮਣੇ ਹੈ, ਉਹਨੂੰ ਵੀ ਝੁਠਲਾਇਆ ਜਾ ਰਿਹਾ। ਅਸੀਂ ਕਿੰਨੀਆਂ ਵੀਡੀਓ ਕੱਢ ਕੇ ਦੇਤੀਆਂ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਕਿੱਥੇ ਹੈ?
ਕੋਈ ਉਹਨਾਂ ਦੀ ਪ੍ਰੈਸ ਕਾਨਫਰੰਸ, ਇੱਥੇ ਇੱਕ ਚੇਨੀ ਚੋਰ ਫੜਿਆ ਹੋਵੇ ਤੇ ਪੰਜ ਸੀਨੀਅਰ ਅਫਸਰ ਬੈਠੇ ਹੁੰਦੇ, ਫਿਰ ਉੱਥੇ ਹੈੱਡਕੁਆਟਰ ਤੇ ਵੱਖਰੀ ਪ੍ਰੈਸ ਕਾਨਫਰੰਸ ਹੁੰਦੀ ਹੈ ਵੀ ਚੇਨੀ ਚੋਰ ਫੜ ਲਿਆ ਜੀ, ਬਹੁਤ ਵੱਡਾ। ਤੇ ਐਡੀ ਵੱਡੀ ਸਟੇਟ ਦੇ ਵਿੱਚ ਇਨਸੀਡੈਂਟ ਹੋ ਜੇ, ਉਹਦੀ ਕੋਈ ਪ੍ਰੈਸ ਕਾਨਫਰੰਸ ਨਹੀਂ। ਲੋਕਾਂ ਨੂੰ ਦੱਸੋ ਤਾਂ ਸਹੀ ਵੀ ਹੈ ਕੀ। ਪਰ ਕਿਉਂਕਿ ਜੋ ਮੁੱਖ ਮੰਤਰੀ ਸਾਹਿਬ ਜਾਂ ਕਰਾਉਣਾ ਜਾਂ ਕਰਵਾ ਰਹੇ ਆ, ਉਹ ਅਫਸਰ ਨਹੀਂ ਦੱਸ ਸਕਦੇ, ਇਸ ਕਰਕੇ ਅੱਗੇ ਆ ਕੇ ਫਿਰ ਬਰੀਫ ਕੌਣ ਕਰੇ?
ਲੱਗਦਾ ਨਹੀਂ ਲੋਕਾਂ ਦੇ ਵਿੱਚ ਡਰ ਪੈਦਾ ਹੋ ਗਿਆ ਅਜਿਹੀ ਥਾਂ ਤੇ ਇਸ ਤਰ੍ਹਾਂ ਦੀ ਘਟਨਾ?
ਇਹ ਬਹੁਤ ਵੱਡਾ ਡਰ ਪੈਦਾ ਹੁੰਦਾ, ਕਿਉਂਕਿ ਉਹ ਇੱਕ ਆਸਥਾ ਦਾ ਸਥਾਨ ਹੈ, ਸਾਰੇ ਧਰਮਾਂ ਦਾ ਇੱਕ ਸਾਂਝਾ ਸਥਾਨ ਹੈ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਦੇਸ਼ ਚੌਂ ਵਰਨਾਂ ਨੂੰ ਸਾਂਝਾ, 24 ਘੰਟੇ ਰੂਹਾਨੀਅਤ ਦਾ ਸਮੁੰਦਰ ਹੈ। ਤੇ ਜੇ ਉੱਥੇ ਇੱਦਾਂ ਦੀ ਘਟਨਾ ਹੁੰਦੀ ਹੈ ਤਾਂ ਬਹੁਤ ਵੱਡੀ ਸੱਟ ਵੱਜਦੀ।
ਜਿਸ ਤਰ੍ਹਾਂ ਦੇ ਨਾਲ ਜੀ ਤੁਸੀਂ ਲਾਈਵ ਚੱਲ ਰਿਹਾ ਸੀ ਉੱਥੇ ਜਦ ਇਹ ਘਟਨਾ ਵਾਪਰੀ ਹੈ, ਬਿਕਰਮਜੀਤ ਮਜੀਠੀਆ ਦੇ ਵੱਲੋਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਈ ਵੀਡੀਓ ਪੇਸ਼ ਕਰ ਦਿੱਤੀਆਂ, ਲੇਕਿਨ ਅੱਜ ਉਹਨਾਂ ਦੇ ਵਕੀਲ ਵੱਲੋਂ ਕਿਹਾ ਜਾ ਰਿਹਾ ਸੀ ਸਾਨੂੰ ਵੀਡੀਓ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਾਡਾ ਅਸੀਂ ਵੀ ਸਹਾਇਤਾ ਨਹੀਂ ਕਰ ਰਹੇ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ।
ਚੀਮਾ ਸਾਹਿਬ, ਅੱਜ ਕਹਿੰਦੇ ਐਸਜੀਪੀਸੀ ਪ੍ਰਧਾਨ ਨਾਲ ਔਰ ਚੋੜਾ ਸਾਹਿਬ ਦੇਖੇ ਵੀ ਗਏ ਆ, ਕੋਈ ਵੀਡੀਓ ਹੈ।
ਹੁਣ ਦੇਖੋ, ਸਾਰੀ ਦੁਨੀਆ 'ਚ ਉਹ ਵੀਡੀਓ ਪਹੁੰਚ ਗਈਆਂ ਤੇ ਪੁਲਿਸ ਕੋਲ ਨਹੀਂ ਪਹੁੰਚੀਆਂ। ਇਹੀ ਤਾਂ ਹੀ ਇਹਦਾ ਮਤਲਬ FIR ਤਾਂ ਹੀ ਇੱਦਾਂ ਲਿਖੀ ਗਈ ਨਾ। ਜੇ ਉਹ ਮੰਨ ਜਾਣ ਵੀ ਜਿਹੜੀ ਹੈਗੀ ਆ ਕਿ ਸਾਡੇ ਕੋਲੇ ਜਿਹੜੀ ਹੈਗੀ ਆ, ਤੇ ਫਿਰ ਤਾਂ ਉਹ FIR ਦੇ ਜਵਾਬ ਨਹੀਂ ਦੇ ਸਕਦੇ ਵੀ ਜੇ ਤੁਹਾਡੇ ਕੋਲ। ਤੇ ਇਹ ਵੀਡੀਓ ਸਾਰੇ ਅੰਮ੍ਰਿਤਸਰ ਦੇ ਮੀਡੀਆ ਕੋਲ ਨੇ। ਪਹਿਲੀ ਗੱਲ ਤਾਂ SGPC ਕੋਲ ਜਦੋਂ ਮਰਜ਼ੀ ਲੈ ਲਓ। ਜਦੋਂ ਵੀ ਕਿਤੇ ਪੁਲਿਸ SGPC ਨੂੰ ਅਪਰੋਚ ਕਰਦੀ ਹੈ, ਉਹਨਾਂ ਦਾ ਬਹੁਤ ਅੱਛਾ ਸਾਰਾ CCTV ਦਾ ਬੜਾ ਵੱਡਾ ਨੈਟਵਰਕ ਹੈ। ਕਿਸੇ ਗੱਲ ਕਰਦੇ ਉਸ ਵੇਲੇ SGPC ਨੂੰ ਸਹਿਯੋਗ ਕਰਦੀ। ਕਦੀ ਵੀ ਉਹਨਾਂ ਲੱਗੇ ਕਿ ਕੋਈ ਕ੍ਰਾਈਮ ਡਿਟੈਕਟ ਕਰਨਾ ਜਾਂ ਕੋਈ ਬੰਦਾ ਜਿਹਨੇ ਕੋਈ ਉੱਥੇ ਜਿਹੜੀ ਹੈ ਗਲਤ ਕੰਮ ਕੀਤਾ ਉਹਨੂੰ ਫੜਨਾ, SGPC ਤਾਂ ਚਾਹੁੰਦੀ ਹੈ ਕਿ ਫੜੋ, ਸਾਡੀ ਮਦਦ ਲਓ।
ਮੈਨੂੰ ਲਾਸਟ
ਪਰ ਤੁਹਾਡੀ ਨੀਅਤ ਜਦੋਂ ਮਾੜੀ ਹੈ, ਤੁਸੀਂ ਫੈਸਲਾ ਤਾਂ ਪਹਿਲਾਂ ਸੁਣਾਤਾ। ਦੇਖੋ, ਵਿਦਇਨ ਮਿੰਟਸ ਤੇ ਤੁਸੀਂ ਸਿੰਪਥੀ ਐਂਗਲ ਫਲੋਟ ਕਰ ਦਿੱਤਾ। ਤੁਹਾਡੀ ਇਨਵੈਸਟੀਗੇਸ਼ਨ ਦੀ ਨੀਅਤ ਕਿੱਥੇ ਹੈ? FIR 'ਚ ਤੁਸੀਂ ਗੁੱਥਮ ਗੁੱਥਾ ਦਿਖਾਤਾ ਵੀ ਐਕਸੀਡੈਂਟ ਜੀ ਚੱਲ ਗਈ। ਇਸ ਕਰਕੇ ਉਹ ਵੀਡੀਓ ਦੇਖ ਕਿੱਥੇ ਪਾਉਣਗੇ? ਉਹ ਵੀਡੀਓ ਦੇਖਣ ਵਾਸਤੇ ਵੀ ਤਾਂ ਦਮ ਚਾਹੀਦਾ ਨਾ। ਜਦੋਂ ਤੁਸੀਂ ਸਾਰੇ ਝੂਠ ਦੇ ਉੱਤੇ ਰਾਜਨੀਤੀ ਕਰ ਰਹੇ ਹੋ ਤੇ ਫਿਰ ਤੁਹਾਨੂੰ ਵੀਡੀਓ ਕਿੱਥੋਂ ਮਿਲਣੀ ਹੈ? ਇਹ ਜਿੱਥੇ ਇੰਨੇ ਵੱਡੇ ਝੂਠ ਬੋਲਦੇ, ਉੱਥੇ ਨਾਲੇ ਵੀ ਬੋਲੀ ਜਾਂਦੇ।
ਉਹਨਾਂ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਅਸੀਂ ਨੋਟਿਸ ਕਰਾਂਗੇ ਬਿਕਰਮ ਮਜੀਠੀਆ ਨੂੰ, ਆਤੰਕਵਾਦੀ ਕਿਹਾ ਉਹਨਾਂ ਦੇ ਵਕੀਲ ਵੱਲੋਂ ਜਿਹੜਾ।
ਨਹੀਂ, ਉਹਨਾਂ ਨੂੰ ਕਹੋ ਦੱਸੋ ਜੀ ਕੀ ਕਹੀਏ, ਕਿੰਨੇ ਕੇਸ ਨੇ ਪਹਿਲਾਂ ਉਹਦੇ ਉੱਤੇ, ਦੱਸੋ ਕੀ ਕਹੀਏ ਉਹਨਾਂ ਨੂੰ, ਦੱਸੋ। ਕੋਈ ਸ਼ਬਦ ਬਿਹਤਰ ਸੁਝਾਅ ਦੇਣ ਸਾਨੂੰ, ਕੋਈ ਗੱਲ ਨਹੀਂ। ਜੇ ਸਾਨੂੰ ਕੋਈ ਬਿਹਤਰ ਲਫ਼ਜ਼ ਸੁਝਾਅ ਦੇਣ, ਜਿਹੜੀ ਗੱਲ ਦਾ ਜਿਹੜੀ ਹੈਗੀ ਆ, ਦਰਬਾਰ ਸਾਹਿਬ ਦੇ ਗੇਟ ਤੇ ਆ ਕੇ ਬੰਦਾ ਗੋਲੀਆਂ ਕਰਦਾ, ਕਾਤਲਾਂ ਹਮਲਾ ਕਰਦਾ, ਪਿੱਛੇ 35 ਕੇ ਕਿੰਨੇ ਕੇਸ ਨੇ, ਠੀਕ ਹੈ ਨਾ? ਤੇ
ਉਹ ਇਸ ਚੀਜ਼ ਲਈ ਇਹ ਕਿਹਾ ਜਾ ਰਿਹਾ ਕਿ ਜਦੋਂ ਜਥੇਬੰਦੀ ਪਤਾ ਸੀ ਪੁਲਿਸ ਤੋਂ ਪੁਲਿਸ ਤੋਂ?
ਨਹੀਂ, ਮੈਂ ਤਾਂ ਕਿਹਾ ਤੁਸੀਂ ਵੀਡੀਓ ਆਪ ਚਲਾ ਕੇ ਦੇਖੋ। ਇਹ ਤਾਂ ਕੁਦਰਤੀ ਹੈ, ਮਹਾਰਾਜ ਰੱਖਣ ਵਾਲਾ ਹੈ ਕਿ ਸਾਰਾ ਕੁਝ ਹੀ ਪਰਦਾ ਹੀ ਨਹੀਂ ਰਿਹਾ ਕੋਈ ਕਿਸੇ ਗੱਲ ਦਾ, ਕਿਉਂਕਿ ਲਾਈਵ ਚੱਲਦਾ ਪਿਆ ਸੀ, ਲਾਈਵ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਅਸੀਂ ਵੀ ਉੱਥੇ ਹੀ ਮੌਕੇ 'ਤੇ ਹਾਜ਼ਰ ਸੀ।
ਮਗਰ ਉਹ ਸਾਰਾ ਘਟਨਾਕ੍ਰਮ ਹੋਇਆ, ਬਾਗੀ ਆਗੂਆਂ ਨਾਲ ਬੰਦੂਕਾਂ ਤੇ ਪਤਾ ਨਹੀਂ ਕਈ ਸਿੰਘ ਦੇ ਵਿੱਚ ਇਹ ਹੈਗਾ ਕਿ ਇਹ ਕਦੇ ਨਾ ਕਰ।
ਦੇਖੋ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਹੀ ਨਹੀਂ ਅੱਜ ਤੱਕ, ਹਮੇਸ਼ਾ ਚੁਣੌਤੀਆਂ ਦਿੱਤੀਆਂ, ਉਹਨਾਂ ਦੇ ਵਾਸਤੇ ਉਹ ਤਾਂ ਜੋ ਉੱਥੇ ਜਿਹੜਾ ਜੋ ਕੁਝ ਵਾਪਰਨ ਲੱਗਿਆ ਸੀ ਉਹ ਵਾਪਰ ਜਾਂਦਾ, ਉਹ ਤਾਂ ਵੀ ਕਹਿਣਾ ਸੀ ਘੱਟ ਆ, ਉਹਨਾਂ ਦੀ ਤਸੱਲੀ ਨਹੀਂ ਹੋ ਸਕਦੀ। ਇਹਨਾਂ ਲੋਕਾਂ ਨੇ ਸਾਰੀ ਉਮਰ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦਿੱਤੀਆਂ। ਇਹ ਉਹ ਲੋਕ ਨੇ, ਇਹਨਾਂ ਕਦੀ ਲੋਅਰ ਅਦਾਲਤ ਦਾ ਫੈਸਲਾ ਜਿਹੜਾ ਉਹਦੇ ਡਰ ਦੇ ਟਿੱਪਣੀ ਨਹੀਂ ਕਦੀ ਕਰਦੇ ਕਿ ਜੱਜ ਬੁਲਾ ਕੇ ਅੰਦਰ ਨਾ ਕਰ ਦੋ, ਪਰ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਹਮੇਸ਼ਾ ਹੀ ਬੋਲਣਗੇ।
ਮੇਰਾ ਲਾਸਟ ਕੁਐਸਚਨ ਹੈ ਕਿ ਬੜਾ ਕੁਛ 2-3 ਸਾਲ ਤੋਂ ਆਪਾਂ ਦੇਖ ਰਹੇ ਹਾਂ ਅਕਾਲੀ ਦਲ ਦੇ ਵਿੱਚ ਵੀ ਕੁਛ ਬਾਗੀ ਧੜੇ ਵੀ ਬਣੇ, ਅਕਾਲੀ ਦਲ ਸੁਧਾਰ ਲਹਿਰ ਵੀ ਬਣੀ, ਤਾਂ ਤਨਖਾਹਾਂ ਵੀ ਲੱਗ ਗਈਆਂ, ਸੇਵਾ ਵੀ ਹੋ ਗਈ, ਪਰਸੋਂ ਅਰਦਾਸ ਵੀ ਹੋ ਜਾਣੀ, ਤਾਂ ਪੂਰੀ ਆਵਾਮ ਨੂੰ, ਸਿੱਖ ਸੰਗਤ ਨੂੰ, ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅਕਾਲੀ ਦਲ ਜਿਹੜਾ ਅੱਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਪੰਥ ਦੇ ਜਿੰਨੇ ਵੀ ਸਾਡੇ ਜਿਹੜੇ ਮਸਲੇ ਨੇ ਉਹਨਾਂ ਵਾਸਤੇ, ਸਾਰਿਆਂ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ। ਇਹ ਠੀਕ ਹੈ, ਇੱਕ ਪਰਸੈਪਸ਼ਨ ਵਾਰ ਸਾਡੇ ਖਿਲਾਫ ਜਿੰਨੇ ਸਾਡੇ ਸਿਆਸੀ ਵਿਰੋਧੀ ਹੈ, ਖਾਸ ਤੌਰ 'ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ, ਇਹਨਾਂ ਨੇ ਰਲ ਕੇ ਤੇ ਸਾਡੀ ਪਰਸੈਪਸ਼ਨ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਬੇਅਦਬੀਆਂ ਦਾ ਇਸ਼ੂ ਸੀ ਉਦੋਂ ਹੀ ਸ਼ੁਰੂ ਹੋਇਆ ਪੰਜਾਬ 'ਚ ਜਦੋਂ ਆਮ ਆਦਮੀ ਪਾਰਟੀ ਆਈ, ਤੇ ਹੁਣ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਕੇਸ ਜਿਹੜਾ ਸਾਲਵ ਹੋਇਆ, ਜਿਹਦੇ ਵਿੱਚ ਪਨਿਸ਼ਮੈਂਟ ਹੋਈ ਹੈ, ਉਹ ਬੰਦਾ ਕੌਣ ਹੈ ਜੀ? ਉਹ ਆਮ ਆਦਮੀ ਪਾਰਟੀ ਦਾ ਸਿਟਿੰਗ MLA ਹੈ ਦਿੱਲੀ। ਔਰ ਵੱਡੀ ਗੱਲ ਹੈ ਦੇਖੋ ਜਿਹੜੀ ਕਿਉਂਕਿ ਇਸ਼ੂ ਹੋਰ ਚੱਲ ਪੈਂਦੇ ਆ ਕਿ ਸਰਕਾਰ ਨੇ ਫੈਸਲਾ ਦੇਣ ਤੋਂ ਹਫ਼ਤਾ ਪਹਿਲਾਂ ਜਿਹੜਾ ਡਿਸਟ੍ਰਿਕਟ ਅਟਾਰਨੀ ਨੇ ਐਪਲੀਕੇਸ਼ਨ ਦਾਇਰ ਕੀਤੀ ਸੀ ਕਿ ਅਸੀਂ ਅਪੀਲ ਵਾਪਸ ਲੈਣੀ ਚਾਹੁੰਦੇ। ਕੀ ਨੀਅਤ ਸੀ ਜੀ? ਪੰਜਾਬ ਬੇਅਦਬੀਆਂ ਦੀ ਅੱਗ ਦੇ ਵਿੱਚ ਝੁਲਸ ਰਿਹਾ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਐਡਾ ਵੱਡਾ ਇਸ਼ੂ ਬਣ ਗਿਆ। ਇੱਕ ਬੰਦਾ ਜਿਹੜਾ ਹੈਗਾ ਉਹਦੇ ਤੇ ਕੇਸ, ਉਹਨੂੰ ਸਜ਼ਾ ਹੋਣ ਲੱਗੀ ਹੈ ਤੇ ਭਗਵੰਤ ਮਾਨ ਦੇ ਹੁਕਮਾਂ ਦੇ ਉੱਤੇ ਡਿਸਟ੍ਰਿਕਟ ਅਟਾਰਨੀ ਤੇ ਡਿਪਟੀ ਕਮਿਸ਼ਨਰ ਨੇ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰ ਦਿੱਤੀ। ਡਿਸਟ੍ਰਿਕਟ ਅਟਾਰਨੀ ਨੇ ਕਿ ਅਸੀਂ ਇਹ ਅਪੀਲ ਵਾਪਸ ਲੈਣੀ ਚਾਹੁੰਦੇ। ਉਹ ਤਾਂ ਜੱਜ ਸਾਹਿਬ ਤਗੜੇ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਕਿਹਾ ਕਿ ਵੀ ਮੈਂ ਵਾਪਸ ਕਿਉਂ ਹੋਣਾ, ਇਹ ਤਾਂ ਫੈਸਲਾ ਹੋਊਗਾ। ਹੁਣ ਮੈਨੂੰ ਦੱਸੋ, ਭਗਵੰਤ ਮਾਨ ਜੀ ਤੇ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਉਂ ਬਚਾਉਣਾ ਚਾਹੁੰਦੇ ਸੀ? ਸਰਕਾਰ ਦੀ ਜ਼ਿੰਮੇਵਾਰੀ ਤੇ ਹੈ ਕਿ ਬੇਅਦਬੀ ਦਾ ਬੜੀ ਮੁਸ਼ਕਲ ਨਾਲ ਕੋਈ ਬੰਦਾ ਦੋਸ਼ੀ ਆ, ਉਹਨੂੰ ਸਜ਼ਾ ਮਿਲਣ ਲੱਗੀ, ਤੇ ਤੁਹਾਨੂੰ ਤਾਂ ਹੋਰ ਕੋਈ ਤਗੜੇ ਦੋ ਵਕੀਲ ਉੱਥੇ ਖੜੇ ਕਰਨੇ ਚਾਹੀਦੇ ਸੀ ਵੀ ਇਸ ਵੇਲੇ ਕਿਤੇ ਕੋਈ ਕਸਰ ਨਾ ਰਹਿ ਜਾਵੇ, ਕਿਤੇ ਕੋਈ ਲਾ ਪੁਆਇੰਟ ਤੇ ਨਹੀਂ ਵੀ ਡਿਸਕਸ ਹੋਇਆ ਤਾਂ ਹੋਵੇ। ਤੇ ਕਿਹਦੇ ਹੁਕਮਾਂ ਦੇ ਉੱਤੇ ਤੁਸੀਂ ਸੋਚ ਸਕਦੇ ਵੀ ਡਿਸਟ੍ਰਿਕਟ ਅਟਾਰਨੀ ਐਡੇ ਗੰਭੀਰ ਤੇ ਸੈਂਸੇਸ਼ਨਲ ਕੇਸ ਦੇ ਵਿੱਚ ਆਪ ਆਪਣੇ ਕੋਲੋਂ ਜਾ ਕੇ ਐਪਲੀਕੇਸ਼ਨ, ਉਹ ਵੀ ਅਪੀਲ ਵਿਡਰਾ ਕਰਨ ਵਾਸਤੇ?
ਜੱਜ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਜੱਜ ਸਾਹਿਬ ਨੇ ਉਹ ਅਪੀਲ ਵਾਪਸ ਨਹੀਂ ਕੀਤੀ, ਨਹੀਂ ਤਾਂ ਇਹ ਚਾਹੁੰਦੇ ਸੀ ਕਿ ਇਹਦੇ 'ਚ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਸਜ਼ਾ ਮਿਲ ਗਈ ਤੇ ਫਿਰ ਜਿਹੜਾ ਦੋਸ਼ ਅਸੀਂ ਲਾਉਂਦੇ ਸੀ ਵੀ ਜਦੋਂ ਦੇ ਇਹ ਆਏ ਆ ਉਦੋਂ ਹੀ ਬੇਅਦਬੀਆਂ ਸ਼ੁਰੂ ਹੋਈਆਂ, ਤੇ ਉਹ ਹੁਣ ਸਾਬਤ ਹੋ ਗਿਆ, ਕੁਰਾਨ ਵਾਲਾ ਤਾਂ ਸਾਬਤ ਹੋ ਗਿਆ। ਤੇ ਹੁਣ ਬਾਕੀ ਵੀ ਹੌਲੀ ਹੌਲੀ ਗੁਰੂ ਮਹਾਰਾਜ ਕਿਸੇ ਦਿਨ ਕਿਰਪਾ ਕਰੇਗਾ। ਗੁਰੂ ਦੇ ਘਰ ਦੇ ਵਿੱਚ ਦੇਰ ਹੋ ਸਕਦੀ, ਅੰਧੇਰ ਨਹੀਂ। ਇਹ ਜਿਹੜੇ ਵੀ ਬੰਦੇ ਜਿਨ੍ਹਾਂ ਨੇ ਇਹ ਰਾਜਨੀਤਿਕ ਲਾਹਾ ਲੈਣ ਵਾਸਤੇ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਨੇ, ਅੱਜ ਨਹੀਂ ਕੱਲ੍ਹ ਨਹੀਂ, ਇਸ ਕਰਕੇ ਕੁਦਰਤ ਬੜੀ ਬੇਅੰਤ ਆ, ਇਹਨੂੰ ਹੁਣ ਪੂਰਾ ਕੋਸ਼ਿਸ਼ ਕਰਦੇ ਆ। ਇਹਨਾਂ ਦੇ ਵਿੱਤ ਮੰਤਰੀ ਤੱਕ ਜਿਹੜੇ ਆਪ ਪੇਸ਼ ਹੁੰਦੇ ਰਹੇ ਬਤੌਰ ਵਕੀਲ ਤੇ ਪਹਿਲਾਂ ਇਹਦੇ ਹੱਕ ਦੇ ਵਿੱਚ, ਤੇ ਹੁਣ ਕੇਸ ਵਿਡਰਾ ਕਰਨ ਦੀ ਵੀ ਕੋਸ਼ਿਸ਼ ਕਰਦੇ, ਪਰ ਨਹੀਂ ਨਾ ਚੱਲੀ। ਸੱਚ ਸਾਹਮਣੇ ਆਉਣਾ ਸੀ ਤੇ ਆ ਗਿਆ। ਇਸ ਕਰਕੇ ਬਾਕੀ ਵੀ ਗੁਰੂ ਬੜਾ ਬੇਅੰਤ ਹੈ, ਕਿਸੇ ਦਿਨ ਆਪੇ ਹੀ ਪਰਦੇ ਖੁੱਲ੍ਹ ਜਾਣੇ ਆ ਤੇ ਜਿਹੜੀ ਆ ਪਾਪ ਸਾਹਮਣੇ ਆ ਜਾਏਗਾ ਸਾਹਮਣੇ।
ਅਕਾਲੀ ਦਲ ਨੂੰ ਇਕੱਠਾ ਕਰਨ ਵਾਸਤੇ ਕੋਈ ਖਾਸ ਅਪੀਲ ਉਹਨਾਂ ਲੀਡਰਾਂ ਨੂੰ ਅਕਾਲੀ ਦਲ ਦੇ ਜੋ ਵੀ ਗਏ ਨੇ ਜਾਂ ਜੋ ਮਤਲਬ ਕਿ ਕੁਝ ਬਾਕੀ ਉਹਨਾਂ ਨੂੰ ਵੀ ਖਾਸ ਅਪੀਲ ਅਕਾਲੀ ਦਲ ਨੂੰ?
ਮੈਨੂੰ ਪਹਿਲਾਂ ਇਹ ਦੱਸੋ ਕਿ ਵੱਖਰਾ ਕਿੱਥੋਂ ਅਕਾਲੀ ਦਲ?
ਜਿਸ ਤਰ੍ਹਾਂ ਦੇ ਨਾਲ ਸੁਧਾਰ
ਜੇ ਹੁਣ ਪੰਜ ਚਾਰ ਬੰਦੇ ਜਿਹੜੇ ਹੈਗੇ ਆ, ਇਹ ਸਾਰਿਆਂ ਨੇ ਤੇ ਕਿਸੇ ਨੇ ਪਾਰਲੀਮੈਂਟ ਲੜੀ ਹੈ ਤੇ ਕਿਸੇ ਨੇ ਦੂਜੀ ਲੜੀ ਹੈ। ਇਹ ਹੁਣ ਸੁਭਾਅ ਹੁੰਦੇ ਆ ਕਿ ਕੋਈ ਬੰਦਾ ਆਦਤ ਹੁੰਦੀ ਹੈ, ਠੀਕ ਹੈ ਨਾ, ਜਿਸ ਤਰ੍ਹਾਂ ਬੀਬੀਆਂ 'ਚ ਹੁੰਦਾ ਵੀ ਕਈ ਸਾਰੀ ਸਾਰੀ ਉਮਰ ਜਿਹੜਾ ਇੰਨਾ ਅੱਛਾ ਰਹਿੰਦੀਆਂ ਤੇ ਕਈਆਂ ਦੀ ਰੁੱਸ ਕੇ ਜਾਣ ਦੀ ਆਦਤ ਹੁੰਦੀ ਹੈ। ਇਹਦੇ ਨਾਲ ਅਕਾਲੀ ਦਲ 'ਚ ਕਿੱਥੋਂ ਨੁਕਸ ਨਿਕਲਿਆ ਦੱਸੋ ਮੈਨੂੰ ਪਹਿਲਾਂ। ਕੋਈ ਹੈ ਕੋਈ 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 ਦੱਸੋ, ਜੇ ਦੋ ਜਾਂ ਚਾਰ ਬੰਦੇ ਚਲੇ ਜਾਣ, ਲੱਖਾਂ ਦੀ ਗਿਣਤੀ 'ਚ ਜਿਹੜੀ ਹੈ ਉਹ ਇਕੱਠੇ ਹੋ ਕੇ ਵਰਕਰ ਤੇ ਅਕਾਲੀ ਦਲ ਬਣਦਾ। ਤੇ ਜੇ ਹੁਣ 2, 3, 4 ਹੈ, ਉਹਨਾਂ ਦੀ 24 ਘੰਟੇ 'ਚ ਗੱਲ ਮੰਨ ਲਓ ਤੇ ਉਹ ਅਕਾਲੀ ਦਲ ਨਾ ਮੰਨੋ ਤੇ ਫਿਰ ਅਕਾਲੀ ਦਲ ਤੋਂ ਵੀ ਵੱਖਰਾ। ਤੇ ਉਹਨਾਂ ਦੇ ਜਾਣ ਨਾਲ ਨਾ ਤਾਂ ਅਕਾਲੀ ਦਲ ਟੁੱਟਦਾ ਨਾ ਕੋਈ ਦੂਜਾ। ਇਸ ਕਰਕੇ ਆਪੋ ਆਪਣੇ ਸੁਭਾਅ ਹੁੰਦੇ ਆ। ਪਾਰਟੀ ਦਾ ਕਦੀ ਕਿਸੇ ਨੂੰ ਧੱਕੇ ਨਹੀਂ ਮਾਰਦੇ, ਪਰ ਜਿੱਦਣ ਟਿਕਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਦੋ ਦੋ ਮੰਗਦੇ ਹੁੰਦੇ ਆ, ਤੇ ਜਿੱਦਣ ਕੋਈ ਜ਼ਿੰਮੇਵਾਰੀ ਲੈਣੀ ਹੁੰਦੀ ਹੈ ਤੇ ਫਿਰ ਕਹਿਣਗੇ ਵੀ ਨਹੀਂ ਇਕੱਲਾ ਪ੍ਰਧਾਨ ਆ। ਇਹ ਤਾਂ ਨਹੀਂ ਗੱਲ ਹੁੰਦੀ ਨਾ। ਇਸ ਕਰਕੇ ਜੇ ਫੈਸਲੇ ਲੈਣੇ ਹੁੰਦੇ ਨੇ ਸਾਰੇ ਉਹਦੇ ਨਾਲ ਹੁੰਦੇ, ਚਾਹੇ ਸਰਕਾਰ ਹੋਵੇ ਚਾਹੇ ਅਸੀਂ ਬੇਈਮਾਨ ਨਹੀਂ ਹੁੰਦੇ ਇਸ ਗੱਲ ਤੋਂ। ਕੋਈ ਵੀ ਕੰਮ ਹੈ, ਚਾਹੇ ਕਮੇਟੀ ਹੈ ਕਿ ਸ਼ਹਿਰ ਦੀ, ਜਦੋਂ ਫੈਸਲਾ ਹੁੰਦਾ ਕੌਂਸਲਰ ਉੱਥੇ ਹਾਜ਼ਰ ਹੁੰਦੇ ਆ, ਉਦੋਂ ਹੁੰਦਾ। ਜੇ ਹੁਣ ਕਿਸੇ ਗੱਲ ਤੇ ਪੁੱਠਾ ਪੈ ਜਾਏ ਤਾਂ ਬਾਕੀ ਭੱਜਣ ਵੀ ਨਹੀਂ, ਇਕੱਲੇ ਪ੍ਰਧਾਨ ਨੇ ਲਿਆਏ ਤਾਂ ਨਹੀਂ ਹੁੰਦਾ। ਇਸ ਕਰਕੇ ਫੈਸਲੇ ਸਾਂਝੇ ਤੌਰ ਤੇ ਹੁੰਦੇ ਆ। ਨੈਤਿਕ ਰਾਜਨੀਤੀ ਦੇ ਵਿੱਚ ਬਣਦਾ ਵੀ ਹੈ ਕਿ ਜੇ ਫੈਸਲੇ ਲਏ ਤਾਂ ਜ਼ਿੰਮੇਵਾਰੀ ਵੀ।
ਚੀਮਾ ਸਾਹਿਬ, ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਿੱਚ ਚੱਲ ਰਿਹਾ ਹੈ, ਰਣਜੀਤ ਸਿੰਘ ਡੱਲੇਵਾਲ ਦਾ ਮਸਲਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਹੌਲੀ ਹੌਲੀ ਇਹ ਰੁਝਾਨ ਕੇਂਦਰ ਸਰਕਾਰ ਦਾ ਵੀ ਹੋ ਗਿਆ, ਸੂਬੇ ਸਰਕਾਰ ਦਾ ਵੀ ਹੋ ਗਿਆ। ਪਹਿਲਾਂ ਤਾਂ ਜਿਹੜੀ ਸਾਡੀ ਸਰਕਾਰ ਆਈ ਅੰਦੋਲਨ ਦੇ ਵਿੱਚੋਂ ਸੀ, ਤੇ ਅੱਜ ਹੁਣ ਜੇ ਮੁੱਖ ਮੰਤਰੀ ਸਾਹਿਬ ਦੇ ਦਰ ਦੇ ਉੱਤੇ ਕੋਈ ਇਨਸਾਫ ਮੰਗਣ ਚਲਾ ਜਾਵੇ ਤਾਂ ਸਿਵਾਏ ਡਾਂਗਾਂ ਤੋਂ ਤੇ ਪੱਗਾਂ ਲੁਹਾਉਣ ਤੋਂ ਹੋਰ ਕੋਈ ਕੰਮ ਨਹੀਂ ਹੁੰਦਾ ਉੱਥੇ, ਚਾਹੇ ਬੀਬੀਆਂ ਹੋਣ ਚਾਹੇ ਨੌਜਵਾਨ ਹੋਣ, ਸਾਰਿਆਂ ਨੂੰ ਇੱਕੋ ਰਸਤੇ ਕਿੱਧਰ। ਇਸੇ ਤਰ੍ਹਾਂ ਕੇਂਦਰ ਦੀ ਵੀ ਆਦਤ ਬਣ ਗਈ ਹੈ ਕਿ ਹੁਣ ਤੁਸੀਂ ਜੇ ਰਾਜਧਾਨੀ ਦੇ ਵਿੱਚ ਪ੍ਰੋਟੈਸਟ ਨਹੀਂ ਕਰੋਗੇ ਕਿੱਥੇ ਜਾਓਗੇ? ਫਿਰ ਡੈਮੋਕ੍ਰੈਟਿਕ ਕੰਟਰੀ ਕਾਹਦਾ ਰਹਿ ਗਿਆ?
ਸਟੇਟ ਕੈਪੀਟਲ ਹੈ, ਨੈਸ਼ਨਲ ਕੈਪੀਟਲ ਹੈ, ਇੱਥੇ ਪੀਸਫੁਲ ਪ੍ਰੋਟੈਸਟ ਸਾਰਿਆਂ ਦਾ ਹੱਕ ਹੈ। ਪਹਿਲਾਂ ਤੁਸੀਂ ਬਹਾਨਾ ਬਣਾਇਆ ਟਰੈਕਟਰਾਂ ਦਾ, ਉਹਨਾਂ ਨੇ ਕਿਹਾ ਚਲੋ ਪੈਦਲ ਚੱਲਦੇ ਹਾਂ। ਤੇ ਹੁਣ ਪੈਦਲ ਦੱਸੋ, ਜੇ ਪੈਦਲ ਵੀ ਨਹੀਂ ਕਿਸੇ ਨੂੰ ਜਾਣ ਦੇਣਾ ਤੇ ਪੈਦਲ ਜਾਣਾ ਪਹਿਲੀ ਗੱਲ ਦਿੱਲੀ ਸੌਖਾ ਕੰਮ? ਤੇ ਜੇ ਉਹ ਚੱਲੇ ਆ ਹਿੰਮਤ ਕਰਕੇ ਤੇ ਤੁਸੀਂ ਵੀ ਅੱਗੋਂ ਹੁਣ ਉਹਦੇ ਤੇ ਵੀ ਬੈਨ ਹੈ, ਤੇ ਫਿਰ ਇਹ ਤਾਂ ਐਮਰਜੈਂਸੀ ਨਾਲੋਂ ਵੀ ਤੁਸੀਂ ਮਾੜੇ ਹਾਲਾਤ ਕਰੀ ਜਾ ਰਹੇ ਨਾ। ਗੱਲ ਸਾਰਿਆਂ ਦੀ ਸੁਣੀ ਜਾਣੀ ਚਾਹੀਦੀ ਹੈ। ਸਰਕਾਰ ਨੇ ਕਿਸੇ ਦੀ ਗੱਲ ਪ੍ਰਵਾਨ ਕਰਨੀ, ਉਹ ਸਰਕਾਰ ਨੇ ਦੇਖਣਾ, ਜਿਹੜੀ ਜਾਇਜ਼ ਗੱਲ ਹੈ ਇੱਥੇ ਕਹਿੰਦੇ ਪ੍ਰਵਾਨ ਕਰਨੀ ਚਾਹੀਦੀ ਹੈ, ਪਰ ਘੱਟੋ ਘੱਟ ਗੱਲ ਸੁਣੀ ਤਾਂ ਜਾਣੀ ਚਾਹੀਦੀ ਹੈ। ਹੁਣ ਤਾਂ ਇਹ ਕਿ ਤੁਸੀਂ ਜਾ ਹੀ ਨਹੀਂ ਸਕਦੇ ਦਿੱਲੀ, ਇਹ ਕਿੱਥੇ ਲਿਖਿਆ? ਇਹ ਬਹੁਤ ਅਨਡੈਮੋਕ੍ਰੈਟਿਕ ਹੈ। ਇਹ ਪੋਲੀਟੀਕਲ ਪਾਰਟੀਆਂ ਨੂੰ ਵੀ ਚਿੰਤਾ ਕਰਨੀ ਚਾਹੀਦੀ ਹੈ ਇਹਦੇ ਬਾਰੇ। ਇਹ ਕੋਈ ਜਿਹੜੇ ਵਖਰੇਵੇਂ ਨਹੀਂ ਹੋਣੇ ਚਾਹੀਦੇ ਇਹਦੇ ਉੱਤੇ, ਚਾਹੇ ਕੋਈ ਕਿਸਾਨ ਜਥੇਬੰਦੀ ਹੈ, ਮੁਲਾਜ਼ਮ ਜਥੇਬੰਦੀ ਹੈ, ਵਪਾਰਕ ਜਥੇਬੰਦੀ ਹੈ, ਕੋਈ ਜਥੇਬੰਦੀ ਜਾਂ ਪੋਲੀਟੀਕਲ ਪਾਰਟੀ ਹੈ। ਜਦੋਂ ਬੇਸਿਕ ਜਿਹੜੀਆਂ ਵੈਲਿਊਜ਼ ਆ ਡੈਮੋਕ੍ਰੇਸੀ ਦੀਆਂ, ਉਹਨਾਂ ਨੂੰ ਕ੍ਰਸ਼ ਕੀਤਾ ਜਾਂਦਾ, ਉੱਥੇ ਸਾਰਿਆਂ ਨੂੰ ਜਾਗਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ।
ਓਕੇ ਓਕੇ, ਬਹੁਤ ਬਹੁਤ ਧੰਨਵਾਦ।